ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਕਾਫੀ ਸੀਰੀਅਸ ਹੈ। ਜੇ ਤੁਸੀਂ ਝੋਨੇ ਦੀ ਖੇਤੀ ਕਰਦੇ ਹੋ, ਬਾਸਮਤੀ ਦੀ ਖੇਤੀ ਕਰਦੇ ਹੋ, ਤਾਂ ਤੁਹਾਨੂੰ ਇਹ ਵੀਡੀਓ ਲਾਈਕ ਕਰਕੇ, ਕਮੈਂਟ ਕਰਕੇ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਪਏਗੀ। ਲਾਈਕ ਕਮੈਂਟ ਕਿਉਂ? ਜੇਕਰ ਤੁਸੀਂ ਲਾਈਕ ਕਮੈਂਟ ਕਰੋਗੇ ਤਾਂ ਫੇਸਬੁੱਕ ਇਹਨੂੰ ਗਾਂਹ ਤੋਂ ਗਾਂਹ ਪਹੁੰਚਾਏਗਾ। ਕਾਰਨ ਕੀ ਹੈ? ਤੁਹਾਡੀ ਨਿੱਕੀ ਜਿਹੀ ਗਲਤੀ ਤੁਹਾਡਾ jhona ਖਰਾਬ ਨਹੀਂ ਕਰੇਗੀ, ਬਲਕਿ ਨਾਲ ਦੇ ਗੁਆਂਢੀ ਦਾ ਵੀ jhona ਖਰਾਬ ਕਰ ਦੇਗੀ। ਮੈਂ ਨਾ ਕੱਲ੍ਹ ਆਹ ਵੀਡੀਓ ਪਾਈ ਸੀ ਕਿ ਮੈਂ ਹੂੰ ਕੌਣ, ਮੈਂ ਹੂੰ ਡੌਨ, ਮੈਂ ਹੂੰ ਡੌਨ, ਇਹ ਦੇ ਨਾਮ ਸਿਰਲੇਖ ਦੇ ਥੱਲੇ। ਤੁਸੀਂ ਇਹ ਦੇਖਿਆ, ਮੈਂ ਆਪਣੇ ਗੁਆਂਢੀ ਦੇ ਖੇਤ ਦੇ ਵਿੱਚ ਗਿਆ। ਅਸਲ ਮਕਸਦ ਮੇਰਾ ਹੋਰ ਸੀ ਵੀਡੀਓ ਬਣਾਉਣ ਦਾ, ਉਹ ਵੀਡੀਓ ਵੀ ਅੱਗੇ ਸ਼ੇਅਰ ਕਰਦਾ। ਤਾਂ ਉੱਥੇ ਮੈਂ ਦੇਖਿਆ ਕਿ ਉਹਨੇ ਜਿਹੜੇ ਖੇਤ ਨੂੰ ਰੌਣੀ ਕੀਤਾ ਸੀਗਾ, ਉਸ ਖੇਤ ਦੇ ਵਿੱਚ jhona ਉੱਗਿਆ ਹੋਇਆ ਹੈ। ਨਿੱਕੇ ਨਿੱਕੇ ਦਾਣੇ ਹੈ। ਤੁਸੀਂ ਇੱਥੇ ਹੁਣ ਦੇਖੋਗੇ ਆ ਕਿੰਨਾ ਕੁ ਉੱਗਿਆ, ਆਹ jhona ਉੱਗਿਆ ਥੱਲੇ ਦੇਖ ਲਓ, ਆਹ ਨਿੱਕਾ ਨਿੱਕਾ। ਇਹਨੂੰ ਜਦੋਂ ਧਿਆਨ ਨਾਲ ਦੇਖਿਆ ਤਾਂ ਇਹਦੇ ਉੱਤੇ ਚਿੱਟੀ ਪਿੱਠ ਵਾਲਾ ਟਿੱਡਾ ਤੇ ਭੂਰਾ ਟਿੱਡਾ, ਇਹਨੂੰ ਆਪਾਂ ਝੋਨੇ ਦਾ ਤੇਲਾ ਵੀ ਕਹਿੰਦੇ ਆ, ਝੋਨੇ ਦਾ ਹੌਪਰ ਵੀ ਕਹਿੰਦੇ ਆ, ਉਹ ਦਿਖਾਈ ਦਿੱਤੇ। ਹੁਣ ਚਿੱਟੀ ਪਿੱਠ ਵਾਲਾ ਟਿੱਡਾ ਜਾਂ ਭੂਰਾ ਟਿੱਡਾ ਜਾਂ ਝੋਨੇ ਦਾ ਤੇਲਾ ਜਾਂ ਹੌਪਰ ਦਿਖਾਈ ਦੇਗਾ, ਫਿਰ ਕਿਹੜੀ ਗੱਲ ਹੈ? ਇਹ ਵੀਰੇ ਇਸ ਕਰਕੇ ਖਤਰਨਾਕ ਹੈ ਕਿਉਂਕਿ ਇਹ ਜਿਹੜਾ ਹੈਗਾ ਝੋਨੇ ਦੇ ਵਿੱਚ ਬੌਣੇ ਰੋਗ ਦਾ ਵਾਇਰਸ ਫੈਲਾਉਂਦਾ। ਹੁਣ ਕਈ ਵੀਰ ਕਹਿਣਗੇ, ਇੱਕ ਵੀਰ ਨੇ ਕਮੈਂਟ ਕੀਤਾ, ਮੇਰੇ ਪਿਛਲੀ ਵਾਰੀ ਅਗੇਤੇ ਨੂੰ ਉਹਨੂੰ ਜ਼ਿਆਦਾ ਸੀ, ਉਹਨੂੰ ਘੱਟ ਸੀ। ਦੇਖੋ, ਉਹਨੂੰ ਘੱਟ ਉਹਨੂੰ ਜ਼ਿਆਦਾ ਦਾ ਕੋਈ ਮਤਲਬ ਨਹੀਂ ਹੈਗਾ। ਵਾਇਰਸ ਹੈ, ਕਈ ਵਾਰੀ ਜੇਕਰ ਉਹਨੂੰ ਮਾਹੌਲ ਅਨੁਕੂਲ ਮਿਲ ਗਿਆ ਤਾਂ ਤੇਜ਼ੀ ਨਾਲ ਵੱਧ ਜਾਏਗਾ, ਨਹੀਂ ਤਾਂ ਜਿਹੜਾ ਹੈਗਾ ਉਹ ਖਤਮ ਵੀ ਹੋ ਸਕਦਾ। ਬੂਟੇ ਦੇ ਵਿੱਚ ਤਾਕਤ ਹੈ ਤਾਂ ਕੰਟਰੋਲ ਕਰ ਜਾਏਗਾ, ਨਹੀਂ ਹੈ ਤੇ ਵਾਇਰਸ ਹਾਵੀ ਹੋ ਜਾਏਗਾ। ਹੁਣ ਕਹਾਣੀ ਕੀ ਹੈ? ਆ ਬੈਠਾ ਸ਼ੈਤਾਨ, ਇਸ ਦੇ ਉੱਪਰ ਦੇਖ ਲਿਆ। ਜਦੋਂ ਪਿਛਲੇ ਸਾਲ ਜਿਹੜੇ ਕਿਸੇ ਬੂਟੇ ਉੱਤੇ ਬੌਣਾ ਰੋਗ ਦਾ ਵਾਇਰਸ ਸੀਗਾ ਤੇ ਉੱਥੋਂ ਇਹ ਚਿੱਟੀ ਪਿੱਠ ਵਾਲੇ ਟਿੱਡੇ ਨੇ ਜਾਂ ਤੇਲੇ ਨੇ ਇਹਨੂੰ ਆ ਪੋਹਾ ਘਾਹ ਦੇ ਉੱਤੇ ਲੈ ਗਿਆ। ਆਹ ਸਾਈਡ ਤੇ ਫੋਟੋ ਦੇਖਿਓ, ਇਹ ਪੋਹਾ ਘਾਹ ਹੁੰਦਾ, ਚਿੱਟੇ ਫੁੱਲਾਂ ਵਾਲਾ ਹੁੰਦਾ। ਇਹ ਅਗਸਤ ਸਤੰਬਰ ਦੇ ਵਿੱਚ ਹੀ ਖੇਤ 'ਚ ਉੱਗਣਾ ਸ਼ੁਰੂ ਹੋ ਜਾਂਦਾ। ਇਹਦੇ ਤੇ ਲੈ ਗਿਆ। ਸਾਰੀ ਸਰਦੀ ਤੁਹਾਡਾ ਬੌਣੇ ਰੋਗ ਦਾ ਵਾਇਰਸ ਇਹ ਪੋਹਾ ਘਾਹ ਦੇ ਉੱਤੇ ਬੈਠਾ ਰਿਹਾ ਤੇ ਉਹਦੇ ਵਿੱਚ ਸੁੱਤਾ ਰਿਹਾ। ਠੀਕ। ਹੁਣ ਜਦੋਂ ਆ ਗਈ ਆਹ ਮੌਸਮ, ਹੁਣ ਗਰਮੀ ਦੇ ਵਿੱਚ ਮਈ ਦੇ ਇਹਨਾਂ ਦਿਨਾਂ 'ਚ ਲੂ ਚੱਲਣੀ ਚਾਹੀਦੀ ਸੀਗੀ, ਲੂ ਦੇ ਵਿੱਚ ਪੋਹਾ ਘਾਹ ਸੜ ਜਾਣਾ ਸੀਗਾ, ਪਰੰਤੂ ਹਜੇ ਤੱਕ ਤਾਂ ਲੂ ਚੱਲੀ ਨਹੀਂ ਹੈਗੀ ਤੇ ਜਿਹਦੇ ਕਰਕੇ ਪੋਹਾ ਘਾਹ ਖੇਤਾਂ 'ਚ ਖੜ੍ਹਾ। ਹੁਣ ਤੁਸੀਂ ਮੰਨ ਕੇ ਚੱਲੋ, ਪਹਿਲੀ ਗੱਲ ਕਿ ਜਿਹੜਾ ਪੋਹਾ ਘਾਹ ਇਹ ਖੇਤਾਂ 'ਚ ਖੜ੍ਹਾ, ਇਹਦੇ ਵਿੱਚ ਕੀ ਹੋ ਸਕਦਾ? ਬੌਣੇ ਰੋਗ ਦਾ ਵਾਇਰਸ, ਨੰਬਰ ਇੱਕ। ਨੰਬਰ ਦੋ ਤੇ ਤੁਸੀਂ ਆਹ ਦੇਖਿਓ, ਆਹ ਖੇਤ ਹੈ, ਇਹਦੇ ਪਾਸੇ ਆ ਮੁਰਕ ਖੜ੍ਹੀ ਹੈ।
ਮੁਰਕ ਦੇ ਉੱਤੇ, ਮੋਥੇ ਦੇ ਉੱਤੇ ਜਿਹੜਾ ਆਹ ਜਿਹੜਾ ਸ਼ੈਤਾਨ ਹੈ, ਵਾਇਰਸ ਨੂੰ ਫੈਲਾਉਣ ਵਾਲਾ, ਆਪਣਾ ਚਿੱਟੀ ਪਿੱਠ ਵਾਲਾ ਟਿੱਡਾ ਜਾਂ ਤੇਲਾ ਜਾਂ ਹੌਪਰ, ਇਹ ਬੈਠਾ ਹੈ। ਜਿਵੇਂ ਇਹਨੂੰ ਝੋਨੇ ਦਾ ਬੂਟਾ ਦਿਸਿਆ, ਤੁਸੀਂ ਇਹ ਖੇਤ ਦੇਖੋ, ਇਹ ਖੇਤ 'ਚ ਹਜੇ ਤੱਕ ਢਾਈ ਦਾਣੇ ਉੱਗੇ ਆ ਖੇਤ ਦੇ ਵਿੱਚ। ਇਹਨੂੰ ਦਿਖਿਆ, ਇਹ ਜਿਹੜਾ ਹੈਗਾ ਉੱਥੋਂ ਜਾਊਗਾ ਆਪਣੇ ਪੋਹਾ ਘਾਹ ਤੇ, ਪੋਹਾ ਘਾਹ ਤੋਂ ਜਿਹੜਾ ਹੈਗਾ ਰਸ ਚੂਸਿਆ ਹੋਏ ਗਏ ਨੇ ਤੇ ਉਹਦੇ ਇਹਦੇ ਮੂੰਹ ਦੇ ਵਿੱਚ ਵਾਇਰਸ ਆ ਗਿਆ, ਉਹ ਲਿਆ ਕੇ ਇਹਨੇ ਆ ਝੋਨੇ ਦੇ ਬੂਟੇ ਦੇ ਵਿੱਚ ਵਾੜਤਾ, ਟੀਕਾ ਲਾਤਾ। ਹੁਣ ਸੁੱਤਾ ਹੋਇਆ ਸ਼ੈਤਾਨ ਜਾਗ ਪਿਆ ਹੈ। ਹੁਣ ਇਹ ਤੁਹਾਡੇ ਪਨੀਰੀ ਦੇ ਵਿੱਚ ਆ ਗਿਆ। ਕੱਲ੍ਹ ਨੂੰ ਇਹ ਹੁਣ ਗਰਮੀ ਪਏਗੀ, ਇਹ ਤਾਂ ਮਰ ਜੂਗਾ, ਹੌਪਰ ਮਰ ਜੂਗਾ, ਲੇਕਿਨ ਵਾਇਰਸ ਜਿਹੜਾ ਹੈਗਾ ਪਨੀਰੀ ਦੇ ਵਿੱਚ ਜਿਉਂਦਾ ਹੈ। ਹੁਣ ਇੱਕ ਵੀਰ ਕਹਿੰਦਾ ਕਿ ਮੈਂ ਚੈਸ ਦੀ ਸਪਰੇਅ ਕਰ ਦੂੰਗਾ ਜਾਂ ਮੈਂ ਫਲਾਨੀ ਸਪਰੇਅ ਕਰ ਦੂੰਗਾ। ਠੀਕ ਹੈ, ਆਹ ਮੁਰਕ ਖੜੀ ਦੇਖੋ, ਤੁਹਾਡੀ ਸਪਰੇਅ ਕਰਨ ਦੇ ਨਾਲ ਹੌਪਰ ਮਰ ਜੂਗਾ, ਪਰੰਤੂ ਤੁਸੀਂ ਹਾਲਾਤ ਦੇਖੀ ਖੇਤ ਦੇ ਵਿੱਚ jhona ਤਾਂ ਹਜੇ ਉੱਗਿਆ ਹੀ ਨਹੀਂ। ਆਹ ਕੀ ਹੈ ਇਸ ਖੇਤ 'ਚ? ਹਜੇ ਰੌਣੀ ਕੀਤੀ ਹੈ, ਉਹ ਭੋਰਾ ਜਿਹਾ ਡੱਕਾ ਹੈ, ਇਹਦੇ ਉੱਤੇ ਹੀ ਲਿਆ ਕੇ ਉਹਨੇ ਇੰਜੈਕਟ ਕਰਤਾ, ਤਾਂ ਫਿਰ ਤੁਸੀਂ ਕਿਵੇਂ ਸਪਰੇਅ ਕਰਕੇ ਰੋਕ ਲਓਗੇ? ਤਾਂ ਜਦੋਂ ਵੀ ਕੱਲ੍ਹ ਨੂੰ ਤੁਹਾਡੇ ਖੇਤ 'ਚ ਹੌਪਰ ਦਾ ਹਮਲਾ ਹੋਇਆ, ਪਿਛਲੇ ਸਾਲ ਤੁਸੀਂ ਤਾਂ ਬਚ ਗਏ ਸੀਗੇ ਕਿਉਂਕਿ ਪਿਛਲੇ ਸਾਲ ਤੇਲੇ ਦਾ ਹਮਲਾ ਨਹੀਂ ਹੋਇਆ ਸੀਗਾ। ਜੇ ਤੇਲੇ ਦਾ ਹਮਲਾ ਹੋ ਜਾਂਦਾ ਤਾਂ ਪਿਛਲੇ ਸਾਲ ਜਿਵੇਂ ਇਹ ਹੌਪਰ ਵਧਿਆ ਸੀਗਾ, ਉਹਨੇ ਨੁਕਸਾਨ ਬਹੁਤ ਕਰ ਦੇਣਾ ਸੀ। ਮੈਂ ਤਿੰਨ ਦਿਨ ਪਹਿਲਾਂ ਵੀਡੀਓ ਪਾ ਕੇ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਸਾਲ ਕਣਕ ਦੇ ਝਾੜ ਵੱਧਦੇ ਆ, ਉਹਨਾਂ ਸਾਲਾਂ 'ਚ ਮੰਨੋ ਕਿ ਮਾਰਚ ਅਪ੍ਰੈਲ ਠੰਡੇ ਰਹੇ ਹੈ। ਜੇ ਮਾਰਚ ਅਪ੍ਰੈਲ ਠੰਡੇ ਰਹੇ ਹੈ ਤਾਂ ਇਹਦਾ ਮਤਲਬ ਕਿ ਪੋਹਾ ਘਾਹ ਵੀ ਖੇਤ 'ਚ ਜਿਉਂਦਾ ਹੈ ਤੇ ਪੋਹਾ ਘਾਹ ਦੇ ਉੱਪਰ ਜਿਹੜਾ ਹੈਗਾ ਵਾਇਰਸ ਵੀ ਹੋ ਸਕਦਾ ਤੇ ਉਹ ਵਾਇਰਸ ਨੂੰ ਇਹ ਚਿੱਟੀ ਪਿੱਠ ਵਾਲਾ ਟਿੱਡਾ ਤੁਹਾਡੇ ਖੇਤ ਦੇ ਵਿੱਚ ਫੈਲਾ ਵੀ ਸਕਦਾ ਹੈ। ਠੀਕ ਹੈ, ਤਾਂ ਇਹ ਤੁਹਾਡੇ ਖੇਤ 'ਚ ਫੈਲਾਏਗਾ। ਹੁਣ ਇਸ ਕਰਕੇ ਮੈਂ ਤੁਹਾਨੂੰ ਸਭ ਨੂੰ ਬਾਰ-ਬਾਰ ਬੇਨਤੀ ਕਰਦਾ ਹਾਂ ਕਿ ਭਾਈ ਪਨੀਰੀ ਜਿਹੜਾ ਹੈਗਾ ਆਪਾਂ ਨਾ ਆਹ ਇਹਨੂੰ ਅੱਗ ਮਚਾਉਣਾ ਹੀ ਕਹਿੰਦੇ ਆ, ਉਹ ਨਾ ਮਚਾਈਏ ਕਿ ਮੈਂ ਹੁਣੇ ਪਨੀਰੀ ਬੀਜਣੀ ਹੈ, ਮੈਂ ਹੁਣੇ ਪਨੀਰੀ ਬੀਜਣੀ ਹੈ। ਰੁਕ ਜਾਓ, ਸਭ ਤੋਂ ਪਹਿਲਾਂ ਆਪਦੇ ਵੱਟਾਂ ਬੰਨੇ ਸਾਫ਼ ਕਰ ਲਓ। ਕਿਤੇ ਆ ਮੁਰਕ ਖੜੀ ਹੈ, ਮੋਥਾ ਖੜਾ ਹੈਗਾ, ਇਹਨੂੰ ਖਤਮ ਕਰੋ। ਜਿੱਥੇ ਪਨੀਰੀ ਬੀਜਣੀ ਹੈ ਉਹਦੇ ਕਿੱਲੇ ਦੋ ਕਿੱਲੇ ਪਾਸੇ ਤੱਕ ਸਾਰੇ ਜਿਹੜਾ ਹਰਾ ਭਾਗ ਹੈਗਾ ਉਹ 'ਤੇ ਦਵਾਈ ਛਿੜਕ ਕੇ ਉਹਨੂੰ ਖਤਮ ਕਰੋ, ਉਹਨੂੰ ਸਾਫ਼ ਕਰੋ। ਸਾਫ਼ ਕਰਨ ਤੋਂ ਬਾਅਦ 'ਚ ਜਦੋਂ ਤੁਹਾਨੂੰ ਤਸੱਲੀ ਹੋ ਜੇ ਕਿ ਹੁਣ ਭਾਈ ਇੱਥੇ ਜਿਹੜਾ ਹੈਗਾ ਨਾ ਹੀ ਤਾਂ ਪੋਹਾ ਘਾਹ ਹੈ ਤੇ ਨਾ ਹੀ ਮੋਥਾ ਹੈਗਾ ਤੇ ਨਾ ਹੀ ਕੋਈ ਹੋਰ ਇੱਥੇ ਨਦੀਨ ਹੈਗਾ, ਉਹ ਮੈਂ ਖਤਮ ਕਰਤੇ ਹੈ, ਫੇਰ ਜਾ ਕੇ ਸਾਵਧਾਨੀ ਪੂਰਵਕ ਆਪਦੇ ਖੇਤ ਦੇ ਵਿੱਚ ਪਨੀਰੀ ਬੀਜੋ। ਜੇ ਤੁਸੀਂ ਜਲਦ ਕਰ ਲਓਗੇ ਤਾਂ ਇਹ ਤੁਹਾਡਾ ਨੁਕਸਾਨ ਕਰ ਦੂਗੀ। ਹੁਣ ਕਈ ਵੀਰਾਂ ਦੇ ਕਮੈਂਟ ਆਉਣਗੇ ਕਿ ਮੈਂ ਤਾਂ ਪਨੀਰੀ ਬੀਜ ਲਈ ਸੀ, ਹੁਣ ਮੈਂ ਕੀ ਕਰਾਂ? ਦੇਖੋ, ਤੁਸੀਂ ਬੀਜ ਲਈ, ਰੱਬ ਨਾ ਕਰੇ ਕਿ ਤੁਹਾਡੇ ਖੇਤ ਦੇ ਵਿੱਚ ਇਹ ਬੌਣਾ ਰੋਗ ਦਾ ਵਾਇਰਸ ਆ ਗਿਆ ਪਨੀਰੀ ਦੇ ਵਿੱਚ ਹੀ, ਤਾਂ ਆਪਾਂ ਪਨੀਰੀ ਨਹੀਂ ਲਾਵਾਂਗੇ। ਤਾਂ ਤੁਹਾਨੂੰ ਮੈਂ ਬੇਨਤੀ ਕਰਾਂਗਾ ਕਿ ਦਸ ਦਿਨ ਰੁਕ ਕੇ ਥੋੜ੍ਹੀ ਪਨੀਰੀ ਕੁਛ ਹੋਰ ਵੀ ਬੀਜ ਲਿਓ ਜੋ ਨਾਲ, ਤਾਂ ਕਿ ਜੇਕਰ ਤੁਹਾਡੇ ਖੇਤ 'ਚ ਵਾਇਰਸ ਆ ਜਾਏ ਤਾਂ ਉਹ ਤੋਂ ਬਚਿਆ ਜਾ ਸਕੇ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਜੋ।
ਐਵੇਂ ਨਹੀਂ, ਤੁਸੀਂ ਇਹ ਨਾ ਸਮਝਿਆ ਕਰੋ ਕਿ ਜਦੋਂ ਅਸੀਂ ਐਵੇਂ ਰੌਲਾ ਪਾਉਣੇ ਆ, ਜਦੋਂ ਵੀ ਕੋਈ ਇੱਕ ਵੀਡੀਓ ਪਾਈ ਜਾਂਦੀ ਹੈ ਕਿ ਰੁਕੋ ਰੁਕੋ ਰੁਕੋ, ਤਾਂ ਉਹਦਾ ਕੋਈ ਨਾ ਕੋਈ ਮਕਸਦ ਹੁੰਦਾ ਹੈ, ਤਾਂ ਉਹਨੂੰ ਬਾਈ ਬਣ ਕੇ ਫੋਲੋ ਕਰਿਆ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਨੱਪ ਕੇ ਸ਼ੇਅਰ ਕਰਿਆ ਕਰੋ, ਤਾਂ ਕਿ ਜਿੰਨਾ ਜ਼ਿਆਦਾ ਕਿਸਾਨ ਦੇ ਵਿੱਚ ਇਹ ਚੀਜ਼ ਪ੍ਰਤੀ ਡਰ ਬੈਠੇਗਾ, ਜਿੰਨਾ ਕਿਸਾਨ ਇਹਨੂੰ ਸਮਝੇਗਾ, ਓਨਾ ਹੀ ਉਹਦੀ ਫਸਲ ਸੁਰੱਖਿਅਤ ਰਹੇਗੀ। ਜੇ ਕਿਸਾਨ ਜਿਹੜਾ ਹੈਗਾ ਇਹਨੂੰ ਸਮਝੇਗਾ ਨਹੀਂ, ਇਹ ਤੋਂ ਡਰੇਗਾ ਨਹੀਂ, ਤਾਂ ਉਹ ਜਿਹੜਾ ਹੈਗਾ ਲਾਪਰਵਾਹੀ ਕਰੇਗਾ। ਤਾਂ ਮੈਨੂੰ ਪਤਾ ਹੈ ਕਿ ਪਿਛਲੇ ਤਿੰਨ ਸਾਲ ਪਹਿਲਾਂ ਲੋਕ ਲੋਕਾਂ ਦੇ ਝਾੜ ਮਰ ਗਏ ਸੀ, ਪੱਚੀ ਪੱਚੀ ਮਣ ਝੋਨੇ ਨਿਕਲੇ ਸੀਗੇ। ਕੋਈ ਮਰਜ਼ੀ ਕਹੀ ਜਾਵੇ ਵਾਇਰਸ ਵਾਸਤੇ ਕੋਈ ਬਿਮਾਰੀ ਦਵਾਈ ਨਹੀਂ ਬਣੀ, ਕੋਈ ਕਹਿੰਦਾ ਮੈਂ ਚੈੱਕ ਕਰਵਾਤੀ, ਕੋਈ ਨਾ ਕੁਛ ਕਰਾਏ ਬਿਨਾਂ ਵਾਇਰਸ ਨਹੀਂ ਖਤਮ ਹੋਣਾ। ਬੰਦਿਆਂ 'ਚ ਕਰੋਨਾ ਵਾਇਰਸ ਠੀਕ ਹੋਇਆ? ਨਹੀਂ ਹੋਇਆ। ਲੋਕਾਂ ਨੂੰ ਜ਼ੁਕਾਮ ਲੱਗਦਾ ਕਿ ਠੀਕ ਹੁੰਦਾ? ਨਹੀਂ ਹੁੰਦਾ। ਵਾਇਰਸ ਦਾ ਕੋਈ ਇਲਾਜ ਹੀ ਹੈ ਨਹੀਂਗਾ, ਵਾਇਰਸ ਦਾ ਪਰਹੇਜ਼ ਹੈ। ਪਰਹੇਜ਼ ਕਰ ਲਓ, ਤੁਸੀਂ ਬਚ ਜਾਓਗੇ। ਜੇ ਗਲਤੀ ਕਰੋਗੇ ਨੁਕਸਾਨ ਹੋਏਗਾ, ਠੀਕ ਹੈ। ਇਸ ਕਰਕੇ ਦੁਬਾਰਾ ਫੇਰ ਬੇਨਤੀ ਹੈ, ਆਪਾਂ ਅੱਗ ਨਾ ਮਚਾਈਏ, ਆਪਾਂ ਇੰਨੀ ਜਲਦੀ ਨਾ ਕਰੀਏ। ਮੈਨੂੰ ਪਤਾ, ਮੈਨੂੰ ਸਾਰਾ ਦਿਨ ਫੋਨ ਪਤਾ ਕਿਸ ਤਰ੍ਹਾਂ ਦੇ ਆਉਂਦੇ ਆ, ਇਸ ਤਰ੍ਹਾਂ ਦੇ ਆਉਂਦੇ ਆ ਕਿ ਐਤਕੀਂ ਤਰੀਕ ਜਲਦੀ ਹੋ ਗਈ, ਮੈਂ ਹੁਣੇ ਪਨੀਰੀ ਬੀਜ ਦਿਆਂ। ਮੈਂ ਸਭ ਨੂੰ ਇੱਕੋ ਹੀ ਜਵਾਬ ਦਿੰਦਾ, ਯਾਰ ਜਦੋਂ ਆਪਣਾ ਪੰਦਰਾਂ ਜੂਨ ਨੂੰ jhona ਲਾ ਕੇ ਝਾੜ ਪੂਰਾ ਮਿਲ ਰਿਹਾ ਹੈ ਤੇ ਆਪਾਂ ਇੱਕ ਜੂਨ ਨੂੰ ਜ਼ਰੂਰੀ ਲਾਉਣਾ ਹੈ। ਜੇ ਸਰਕਾਰ ਨੇ ਇੱਕ ਜੂਨ ਕਰ ਦਿੱਤੀ ਤਾਂ ਸਰਕਾਰ ਦਾ ਧੰਨਵਾਦ ਕਰੋ ਕਿ ਜਿਹਨੂੰ ਕਿਸੇ ਦੀ ਮਜਬੂਰੀ ਸੀ ਉਹ ਪਹਿਲਾਂ ਲਾ ਲਵੇ, ਪਰੰਤੂ ਜਿਹੜੇ ਬੰਦੇ ਨੇ ਪੰਦਰਾਂ ਨੂੰ ਝਾੜ ਪੂਰਾ ਮਿਲਦਾ ਉਹ ਕਾਹਤੋਂ ਜਲਦੀ ਲਾਵੇ?